ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਜੀ। ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਨਰਮਾ ਮੰਡੀ ਦੇ ਭਾਅ ਲੈ ਕੇ ਹਾਜ਼ਰ ਹੋਏ ਹਾਂ। ਅੱਜ ਜਾਣੀ ਕਿ 6 ਜਨਵਰੀ 2024 ਹੈ ਤੇ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਨਰਮੇ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਤੁਹਾਨੂੰ ਅਪੀਲ ਹੈ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਪੇਜ ਨੂੰ ਫਾਲੋ ਕਰ ਲਓ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜਿਹੜੀਆਂ ਹੋਰਨਾਂ ਫਸਲਾਂ ਦੇ ਜਿਹੜੇ ਭਾਅ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੇ ਜੀ। ਕਿਉਂਕਿ ਜਿਹੜੀ ਜਿਣਸ ਦਾ ਭਾਅ ਜੇਕਰ ਕਿਸਾਨ ਨੂੰ ਪਤਾ ਹੋਵੇਗਾ ਤਾਂ ਇੱਕ ਤੁਲਨਾ ਹੋ ਜਾਂਦੀ ਹੈ ਕਿ ਕਿਹੜੀ ਮੰਡੀ ਦੇ ਵਿੱਚ ਜਿਹੜਾ ਭਾਅ ਉਹ ਕੀ ਰਿਹਾ ਅੱਜ ਸਾਡੀ ਜਿਣਸ ਦਾ। ਸੋ ਸਭ ਤੋਂ ਪਹਿਲਾਂ ਆਪਾਂ ਮੁਕਤਸਰ ਦੀ ਮਲੋਟ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਜ ਨਰਮੇ ਦਾ ਭਾਅ ਜਿਹੜਾ ਕਾਫੀ ਘਟ ਗਿਆ ਜੀ। ਅੱਜ ਜਿਹੜਾ ਨਰਮੇ ਦਾ ਭਾਅ ਰਿਹਾ, ਉਹ 6350 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਅਜਮੇਰ ਦੇ ਵਿਜੇ ਨਗਰ ਦੇ ਵਿੱਚ ਨਰਮਾ 6850 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਹਨੂਮਾਨਗੜ੍ਹ ਦੇ ਸੂਰਤਗੜ੍ਹ ਵਿੱਚ ਨਰਮੇ ਦਾ ਭਾਅ ਸੀ ਜਿਹੜਾ ਅੱਜ ਉਹ 6880 ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ। ਤੇ ਜੇਕਰ ਦੇਸ਼ ਦੀਆਂ ਹੋਰਨਾਂ ਮੰਡੀਆਂ ਦੀ ਆਪਾਂ ਗੱਲ ਕਰੀਏ ਤਾਂ ਭੂਨਾ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ 6724 ਰੁਪਏ ਪ੍ਰਤੀ ਕੁਆਂਟਲ ਰਿਹਾ। ਫਤਿਹਾਬਾਦ ਮੰਡੀ ਦੇ ਵਿੱਚ ਨਰਮਾ ਜਿਹੜਾ ਵਿਕਿਆ, ਉਹ 7000 ਰੁਪਏ ਦੇ ਕਰੀਬ ਪ੍ਰਤੀ ਕੁਆਂਟਲ ਵਿਕਿਆ ਤੇ ਕਪਾਹ 7020 ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਇਸੇ ਤਰ੍ਹਾਂ ਹੀ ਗੋਲੂਵਾਲਾ ਮੰਡੀ ਦੇ ਵਿੱਚ ਨਰਮਾ 6160 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਸਰਸਾ ਮੰਡੀ ਦੇ ਵਿੱਚ ਨਰਮਾ 6870 ਰੁਪਏ ਪ੍ਰਤੀ ਕੁਆਂਟਲ ਤੇ ਕਪਾਹ ਜਿਹੜੀ ਵਿਕੀ ਆ, ਉਹ 7295 ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਐਲਨਾਬਾਦ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ ਜਿਹੜਾ ਰਿਹਾ, ਉਹ 7000 ਰੁਪਏ ਪ੍ਰਤੀ ਕੁਆਂਟਲ ਰਿਹਾ। ਸੰਗਰੀਆ ਮੰਡੀ ਦੇ ਵਿੱਚ ਨਰਮਾ 6445 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਆਦਮਪੁਰ ਮੰਡੀ ਦੇ ਵਿੱਚ ਨਰਮਾ 6971 ਰੁਪਏ ਪ੍ਰਤੀ ਕੁਆਂਟਲ ਰਿਹਾ। ਸੰਗਰੀਆ ਮੰਡੀ ਦੇ ਵਿੱਚ, ਮਾਫ ਕਰਨਾ, ਅਬੋਹਰ ਮੰਡੀ ਦੇ ਵਿੱਚ ਨਰਮਾ 6770 ਰੁਪਏ ਪ੍ਰਤੀ ਕੁਆਂਟਲ ਤੇ ਕਪਾਹ ਇੱਥੇ ਅੱਜ ਜਿਹੜੀ ਵਿਕੀ ਆ, ਉਹ 7360 ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਬਰਵਾਲਾ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ 6852 ਰੁਪਏ ਤੇ ਭੁੱਟੋ ਮੰਡੀ ਦੇ ਵਿੱਚ ਨਰਮਾ 6745 ਰੁਪਏ ਪ੍ਰਤੀ ਕੁਆਂਟਲ ਰਿਹਾ। ਸਵਾਨੀ ਮੰਡੀ ਦੇ ਵਿੱਚ ਨਰਮੇ ਦਾ ਭਾਅ 6700 ਰੁਪਏ ਪ੍ਰਤੀ ਕੁਆਂਟਲ ਤੇ ਕਪਾਹ 7500 ਰੁਪਏ ਪ੍ਰਤੀ ਕੁਆਂਟਲ ਜਿਹੜੀ ਵਿਕੀ ਹੈ ਦੋਸਤੋ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਦੇਸ਼ ਦੀਆਂ ਹੋਰਨਾਂ ਮੰਡੀਆਂ ਦੇ ਵਿੱਚ ਨਰਮੇ ਦੇ ਕੀ ਭਾਅ ਰਹੇ ਨੇ, ਤਾਂ ਜਿਹੜਾ ਅਮਰੇਲੀ ਦੇ ਵਿੱਚ ਨਰਮਾ 7210 ਰੁਪਏ ਤੇ ਰਾਜਕੋਟ ਦੇ ਦਰੌਜ਼ੀ ਵਿੱਚ ਨਰਮਾ 7350 ਰੁਪਏ ਪ੍ਰਤੀ ਕੁਆਂਟਲ ਜਿਹੜਾ ਵਿਕਿਆ ਅੱਜ। ਇਸੇ ਤਰ੍ਹਾਂ ਹੀ ਦਰੌਲ ਦੇ ਵਿੱਚ ਨਰਮਾ 7250 ਰੁਪਏ ਪ੍ਰਤੀ ਕੁਆਂਟਲ ਜਿਹੜਾ ਵਿਕਿਆ।